ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਕਾਫੀ ਤਰ੍ਹਾਂ ਦੀਆਂ ਲੈ ਕੇ ਆਈ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਹੜੀ ਰੇਂਜ ਵਿੱਚ, ਕਿਵੇਂ ਦੇ ਰੰਗਾਂ ਵਿੱਚ ਫੈਬਰਿਕ ਵਾਲੇ ਪਾਏ ਨੇ। ਇਹ ਚੌਦਾਂ ਸੌ ਚਾਲੀਆਂ ਵਿੱਚ ਤੁਹਾਨੂੰ ਕਰੇਪ ਦਾ ਸੂਟ ਮਿਲ ਜੇਗਾ। ਬਹੁਤ ਹੀ ਪਿਆਰਾ ਸੂਟ ਨੇ, ਰੰਗ ਬਹੁਤ ਸੋਹਣੇ ਨੇ, ਬ੍ਰਾਈਡਲ ਸਪੈਸ਼ਲ ਨੇ, ਵੈਡਿੰਗਸ ਲਈ ਬਹੁਤ ਵਧੀਆ ਨੇ। ਇਹ ਆਲ ਓਵਰ ਤੁਹਾਨੂੰ ਪੰਜ ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਸੂਟ ਮਿਲੇਗਾ। ਬਹੁਤ ਪਿਆਰਾ ਫੈਂਸੀ ਵਰਕ ਹੋਇਆ ਅਤੇ ਘੇਰੇ ਤੁਹਾਨੂੰ ਲੈਸ ਲੱਗੀ ਮਿਲੇਗੀ। ਰੰਗ ਇਹਦੇ ਵਿੱਚ ਮੇਰੇ ਕੋਲ ਅਠਾਈ ਨੇ, ਅਠਾਈ ਰੰਗਾਂ ਵਿੱਚ ਇਹ ਸੂਟ ਆਏਗਾ। ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਪਿਓਰ ਸ਼ਿਫੋਨ ਦਾ ਮਿਲੇਗਾ ਅਤੇ ਸਾਈਡ 'ਤੇ ਉਹਦੇ ਪੱਟੀ ਲੱਗੀ ਆ ਸੇਮ ਸੂਟ ਨਾਲ ਦੀ। ਸੱਤ ਸੌ ਤੀਹ ਰੁਪਏ ਦਾ ਰੇਟ ਹੈ, ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਿਆਂ ਦੇ ਤੁਹਾਨੂੰ ਸ਼ਿਫੋਨ ਦੇ ਦੁਪੱਟੇ ਵਾਲਾ ਸੂਟ ਮਿਲ ਜਾਏਗਾ। ਰੇਟ ਇਹਨਾਂ ਸੂਟਾਂ ਦਾ ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਏ ਆ। ਇਹਦੇ ਵਿੱਚ ਸੂਟਾਂ ਦੇ ਰੰਗ ਤੁਹਾਨੂੰ ਮਿਲ ਜਾਣਗੇ ਅਠਾਈ ਅਤੇ ਸਾਰੇ ਹੀ ਤਰ੍ਹਾਂ ਦੇ ਰੰਗ ਹੈਗੇ ਨੇ। ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਤੁਹਾਨੂੰ ਸੂਟ ਮਿਲੇਗਾ ਪਿਓਰ ਕੈਮਰਿਕ ਕਾਟਨ ਦਾ, ਦੁਪੱਟਾ ਪਿਓਰ ਸ਼ਿਫੋਨ ਦਾ ਅਤੇ ਸ਼ਿਫੋਨ ਦੇ ਦੁਪੱਟਿਆਂ ਨੂੰ ਸਾਰੇ ਹੀ ਬੜਾ ਪਸੰਦ ਕਰਦੇ ਨੇ। ਬਹੁਤ ਸੋਹਣੇ ਰੰਗਾਂ ਵਿੱਚ ਡਿਜ਼ਾਈਨ ਬਹੁਤ ਪਿਆਰਾ, ਘੇਰੇ 'ਤੇ ਲੈਸ ਲੱਗੀ ਹੈ, ਨਾਲ ਮਿਰਰ ਵਰਕ ਹੋਇਆ ਅਤੇ ਦੁਪੱਟੇ ਦੀ ਜਿਹੜੀਆਂ ਛੋਟੀਆਂ ਸਾਈਡਸ ਹੁੰਦੀਆਂ ਨੇ ਉਹਨਾਂ 'ਤੇ ਤੁਹਾਨੂੰ ਨਾਲ ਜਿਹੜਾ ਸੂਟ ਅਤੇ ਕੱਪੜੇ ਦੇ ਨਾਲ ਦਾ ਫੈਬਰਿਕ ਚੌੜੇ ਪੱਟੀ ਦੀ ਤਰ੍ਹਾਂ ਲੱਗਾ ਮਿਲੇਗਾ। ਰੰਗ ਇਹਦੇ ਵਿੱਚ ਅਠਾਈ ਹੈਗੇ ਨੇ ਅਤੇ ਸਾਰੇ ਦੇ ਸਾਰੇ ਹੀ ਸੂਟ ਜਿਹੜੇ ਨੇ ਉਹ ਅਵੇਲੇਬਲ ਨੇ। ਸੱਤ ਸੌ ਤੀਹ ਰੁਪਏ ਦਾ ਰੇਟ ਹੈ। Free shipping charges all over India, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਰੇਟ ਮੈਂ ਇੱਥੇ ਦੱਸਦੀ ਹਾਂ ਉਹੀ ਫਾਈਨਲ ਹੁੰਦਾ, ਉਸ ਤੋਂ ਇਲਾਵਾ ਕੋਈ ਵੀ ਕਿਸੇ ਵੀ ਸੂਟ 'ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਦੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਡਿਟੇਲ ਜਾਣਨੀ ਹੈ ਜਾਂ ਫਿਰ ਸੂਟ ਬਾਈ ਕਰਨਾ ਜਾਂ ਕੁਛ ਵੀ ਸੂਟ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਮੈਂ ਕਿਹੜੀਆਂ ਕਲੈਕਸ਼ਨਾਂ ਕਿਵੇਂ ਦੀ, ਕਿਸ ਰੇਂਜ ਵਿੱਚ, ਕਿਵੇਂ ਦੇ ਰੰਗਾਂ ਦੇ ਵਿੱਚ, ਜਿਹੜਾ ਇਹਨਾਂ ਦੇ ਉੱਪਰ ਪ੍ਰਿੰਟ ਆ ਰਿਹਾ, ਡਿਜ਼ਾਈਨ ਆ ਰਿਹਾ, ਕਿਹੜੇ ਕਿਹੜੇ ਐਡ ਕੀਤੇ ਨੇ। ਇਸ ਕਲੈਕਸ਼ਨ ਦੇ ਵਿੱਚ ਅਠਾਈ ਕਲਰ ਅਵੇਲੇਬਲ ਨੇ ਅਤੇ ਫ੍ਰੀ ਸ਼ਿਪਿੰਗ ਚਾਰਜਸ ਹੁੰਦੀ ਹੈ all over India. All over India ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਦੇ। ਇਹ ਵਾਲੇ ਜਿਹੜੇ ਸੂਟ ਨੇ ਇਹ ਤੁਹਾਨੂੰ ਕੋਰੀਅਨ ਵੈਟ ਵੈਲਵਟ ਦੇ ਨਾਲ ਡਿਜੀਟਲ ਪ੍ਰਿੰਟ ਵਾਲੇ ਮਿਲ ਜਾਣਗੇ।
ਇਹਨਾਂ ਸੂਟਾਂ ਦਾ ਜਿਹੜਾ ਫੈਬਰਿਕ ਆਏਗਾ, ਉਹ ਕੋਰੀਅਨ ਵੈਲਵਟ ਆਏਗਾ। ਡਿਜੀਟਲ ਪ੍ਰਿੰਟ ਨਾਲ ਸ਼ਰਟ ਤੇ ਆਏਗੀ, ਬਾਟਮ ਵੀ ਵੈਲਵਟ ਦਾ ਹੀ ਆਏਗਾ ਤੇ ਉਹਦੇ ਤੇ ਬੜਾ ਪਿਆਰਾ ਬਾਟਮ ਤੇ ਵਰਕ ਹੋਇਆ। ਇਹਦੇ ਵਿੱਚ ਦਸ ਕਲਰ ਨੇ। ਰੇਟ ਇਹਦਾ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ ਆ। ਰੰਗ ਇਹਦੇ ਵਿੱਚ ਦਸ ਹੈਗੇ ਨੇ। ਨਾਲ ਦੁਪੱਟਾ ਬੜਾ ਪਿਆਰਾ ਹੈ, ਡਿਜੀਟਲ ਪ੍ਰਿੰਟ ਵਾਲਾ ਮਿਲੇਗਾ। ਬਹੁਤ ਹੀ ਪਿਆਰਾ ਵੈਲਵਟ ਦੇ ਟੱਚ ਵਾਲਾ ਸੂਟ ਹੈ, ਦਸ ਰੰਗ ਨੇ। ਸ਼ਰਟ ਇਹਦੀ ਕੋਰੀਅਨ ਵੈਲਵਟ ਦੀ ਡਿਜੀਟਲ ਪ੍ਰਿੰਟ ਦੇ ਨਾਲ ਆਏਗੀ। ਦਸ ਰੰਗਾਂ ਨਾਲ ਇਹ ਵਾਲੇ ਸੂਟ ਆਉਣਗੇ। ਰੇਟ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਮੇਰੇ ਕੋਲ ਫਿਲਹਾਲ ਦਸ ਹੈਗੇ ਨੇ। ਇਹ ਪਾਕਿਸਤਾਨੀ ਸਟਾਈਲ ਦਾ ਔਰਗੈਂਜ਼ਾ ਦਾ ਕਰੋਸ਼ੀਆ ਵਰਕ ਵਾਲਾ ਜਿਹੜਾ ਹੁੰਦਾ, ਬਹੁਤ ਕਸਟਮਰ ਦੀ ਡਿਮਾਂਡ ਤੇ ਸੂਟ ਆਏ ਨੇ। ਔਰਗੈਂਜ਼ਾ ਦਾ ਕਰੋਸ਼ੀਆ ਵਾਲਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਦੁਪੱਟਾ ਵੀ ਔਰਗੈਂਜ਼ਾ ਦਾ ਤੇ ਬਾਟਮ ਤੁਹਾਨੂੰ ਇਹਦੇ ਨਾਲ ਢਾਈ ਮੀਟਰ ਦਾ ਕਾਟਨ ਦਾ ਮਿਲੇਗਾ। ਦੋ ਹਜ਼ਾਰ ਪੱਚੀ ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਤੇ ਰੰਗ ਇਹਦੇ ਵਿੱਚ ਪੰਜ ਛੇ ਹੈਗੇ ਨੇ ਤੇ ਸਾਰੇ ਹੀ ਜਿਹੜੇ ਪੇਸਟਲ ਟੋਨ ਵਿੱਚ ਆਉਂਦੇ ਨੇ ਕਲਰ ਉਹ ਨੇ। ਸੂਟ ਸਾਰੇ ਅਵੇਲੇਬਲ ਨੇ। ਰੰਗ ਇਹਦੇ ਵਿੱਚ ਜਿੰਨੇ ਵੀ ਨੇ। ਗਲੇ 'ਤੇ ਤੁਹਾਨੂੰ ਲੈਸ ਲੱਗੀ ਹੈ, ਉਹਨੂੰ ਤੁਸੀਂ ਅਗਰ ਲੈਂਥ ਵਧਾਉਣੀ ਚਾਹੁੰਦੇ ਹੋ ਤਾਂ ਉਤਾਰ ਕੇ ਉੱਪਰ ਨੀਚੇ ਕਰ ਸਕਦੇ ਹੋ, ਜਿਵੇਂ ਦੀ ਤੁਹਾਡੀ ਲੈਂਥ ਦਾ ਹੁੰਦਾ। ਅਤੇ ਘੇਰੇ 'ਤੇ ਵੀ ਸੇਮ ਪਰਲਸ ਲੈਸ ਲੱਗੀ ਹੈ। ਕਾਨੀ ਪਸ਼ਮੀਨਾ ਦੇ ਸੂਟ ਆਏ ਨੇ, ਬਹੁਤ ਡਿਮਾਂਡ ਸੀਗੀ ਕਸਟਮਰ ਦੀ। ਢਾਈ ਮੀਟਰ ਦਾ ਪਿਓਰ ਪਸ਼ਮੀਨਾ ਤੁਹਾਨੂੰ ਬਾਟਮ ਮਿਲੇਗਾ, ਢਾਈ ਮੀਟਰ ਦਾ ਪਿਓਰ can ਕਾਨੀ ਵਾਲਾ ਪ੍ਰਿੰਟਡ ਪਸ਼ਮੀਨਾ ਦਾ ਸ਼ਰਟ ਦਾ ਫੈਬਰਿਕ ਮਿਲੇਗਾ। ਗਿਆਰਾਂ ਇਹਦੇ ਵਿੱਚ ਰੰਗ ਨੇ। ਢਾਈ ਮੀਟਰ ਦਾ ਪਿਓਰ ਪਸ਼ਮੀਨਾ ਦਾ ਡਿਜੀਟਲ ਪ੍ਰਿੰਟ ਦਾ ਸਟਾਲ ਮਿਲੇਗਾ। ਛੇ ਸੌ ਅੱਸੀ ਰੁਪਏ ਦਾ ਰੇਟ ਹੈ ਅਤੇ free shipping charges all over India, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ। ਇਹਨਾਂ ਦਾ ਇਹੀ ਰੇਟ ਹੈ ਜੋ ਮੈਂ ਇੱਥੇ ਐਡ ਕੀਤਾ, ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ, ਕੋਈ ਐਕਸਟਰਾ ਚਾਰਜਸ ਕਿਸੇ ਵੀ ਤਰ੍ਹਾਂ ਦਾ ਨਹੀਂ ਲੱਗੇਗਾ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਹੀ ਅਵੇਲੇਬਲ ਨੇ। ਤੁਸੀਂ ਇਹਨਾਂ ਦੇ ਬਾਰੇ ਹੋਰ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹਨਾਂ ਵਿੱਚ ਤੁਹਾਨੂੰ ਗਿਆਰਾਂ ਰੰਗ ਮਿਲ ਜਾਣਗੇ। ਇਹ ਜਿਹੜੇ ਸੂਟ ਨੇ ਬਹੁਤ ਪਿਆਰੇ ਆਏ ਨੇ। ਪਿਓਰ ਐਲਪਾਈਨ ਜਿਹੜਾ ਡਿਜੀਟਲ ਪ੍ਰਿੰਟ ਵਾਲਾ ਫੈਂਸੀ ਲੇਜ਼ਰ ਵਰਕ ਦੇ ਨਾਲ ਤੁਹਾਨੂੰ ਮਿਲੇਗਾ। ਸ਼ਰਟ ਦਾ ਫੈਬਰਿਕ ਢਾਈ ਮੀਟਰ ਦਾ, ਬਾਟਮ ਤੁਹਾਨੂੰ ਜਿਹੜਾ ਮਿਲੇਗਾ ਪਿਓਰ ਪ੍ਰਿੰਟਡ ਮਿਲੇਗਾ ਸੇਮ ਫੈਬਰਿਕ ਦੇ ਨਾਲ। ਦੁਪੱਟਾ ਵੀ ਡਿਜੀਟਲ ਪ੍ਰਿੰਟ ਦੇ ਨਾਲ ਫੁੱਲ ਪਿਓਰ ਪਿਓਰ ਦੇ ਵਿੱਚ ਤੁਹਾਨੂੰ ਇਹ ਮਿਲੇਗਾ। ਫ੍ਰੀ ਸ਼ਿਪਿੰਗ ਚਾਰਜਸ ਇਹਨਾਂ ਤੇ ਵੀ ਆ। ਪ੍ਰਾਈਸ ਇਹਦਾ ਸਾਢੇ ਨੌ ਸੌ ਰੁਪਏ ਹੈ। ਇਹ ਵਾਲੇ ਜਿਹੜੇ ਸੂਟ ਨੇ, ਇਹ ਆਏ ਨੇ ਕੋਟਰਾਈਜ਼ ਦੇ ਵਿੱਚ। ਲਗਭਗ ਦੋ ਮੀਟਰ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਦੋ ਮੀਟਰ ਦੇ ਲਗਭਗ ਤੁਹਾਨੂੰ ਬਾਟਮ ਦਾ ਅਤੇ ਕੋਟਰਾਈਜ਼ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। ਸਾਢੇ ਚਾਰ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਅਤੇ ਇਹਦੇ ਵਿੱਚ ਰੰਗ ਜਿਹੜੇ ਨੇ, ਵੀਹ ਬਾਈ ਰੰਗ ਇਹਦੇ ਵਿੱਚ ਹੁਣ ਅਪਡੇਟ ਹੋਏ ਨੇ। ਬਹੁਤ ਅਫੋਰਡੇਬਲ ਰੇਟਾਂ ਵਿੱਚ ਆਏ ਨੇ, ਸਿਰਫ ਤੇ ਸਿਰਫ ਸਾਢੇ ਚਾਰ ਸੌ।
ਬਹੁਤ ਸੋਹਣੇ ਨੇ, ਕੋਟਰਾਈਜ਼ ਦੇ ਤੁਹਾਨੂੰ ਮਿਲ ਜਾਣਗੇ। ਕੋਟਰਾਈਜ਼ ਦੀ ਸ਼ਰਟ, ਕੋਟਰਾਈਜ਼ ਦਾ ਬਾਟਮ, ਬਾਟਮ ਪਲੇਨ ਆਏਗਾ, ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ ਆਏਗੀ। ਰੰਗ ਇਹਦੇ ਵਿੱਚ ਫਿਲਹਾਲ ਜਿਹੜੇ ਮੇਰੇ ਕੋਲ ਆਏ ਨੇ ਚੌਦਾਂ ਨੇ ਅਤੇ ਸਾਰੇ ਰੰਗ ਇਹਦੇ ਵਿੱਚ ਅਵੇਲੇਬਲ ਨੇ। ਰੇਟ ਬਹੁਤ ਅਫੋਰਡੇਬਲ ਹੈ। ਬਹੁਤ ਸੋਹਣੇ ਪ੍ਰਿੰਟ ਦੇ ਨਾਲ ਆਏ ਨੇ ਸਾਰੇ ਦੇ ਸਾਰੇ ਸੂਟ। ਇਹ ਵਾਲਾ ਜਿਹੜਾ ਪਸ਼ਮੀਨਾ ਦਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਸੂਟ ਮਿਲੇਗਾ, ਥਰੈਡ ਵਰਕ ਹੋਇਆ। ਇਹਦੇ 'ਤੇ ਕਈ ਤਰ੍ਹਾਂ ਦੀਆਂ ਅਪਡੇਟਸ ਆ ਰਹੀਆਂ ਨੇ ਇਹਨਾਂ ਦੇ ਬਾਰੇ ਵਿੱਚ, ਕਈ ਘੱਟ ਰੇਟ ਵਿੱਚ ਆਉਂਦੇ ਨੇ, ਕਈ ਜ਼ਿਆਦਾ ਵਿੱਚ। ਸਲਵਾਰ 'ਤੇ ਵੀ ਸੇਮ ਉਹੀ ਥਰੈਡ ਵਰਕ ਹੋਇਆ ਅਤੇ ਜਿਹੜਾ ਇਹਦਾ ਰੇਟ ਹੈ ਪੰਜ ਸੌ ਤੀਹ ਰੁਪਏ ਆ। ਸ਼ਿਪਿੰਗ ਚਾਰਜਸ ਇਹਨਾਂ 'ਤੇ ਵੀ ਫ੍ਰੀ ਹੈ। ਰੰਗ ਇਹਦੇ ਵਿੱਚ ਮੇਰੇ ਕੋਲ ਜਿਹੜੇ ਆਏ ਨੇ ਉਹ ਗਿਆਰਾਂ ਨੇ। ਸਿਰਫ ਅਤੇ ਸਿਰਫ ਪੰਜ ਸੌ ਤੀਹ ਰੁਪਇਆਂ ਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਬਹੁਤ ਹੀ ਪਿਆਰਾ ਥਰੈਡ ਵਰਕ ਦੇ ਨਾਲ ਸ਼ਰਟ ਅਤੇ ਬਾਟਮ ਦਾ ਫੈਬਰਿਕ ਮਿਲੇਗਾ। ਰੇਟ ਬਹੁਤ ਅਫੋਰਡੇਬਲ ਹੈ, ਪੰਜ ਸੌ ਤੀਹ, free shipping charges all over India. ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ, ਸ਼ਿਪਿੰਗ ਚਾਰਜਸ ਜਿਹੜੀ ਇਹਨਾਂ 'ਤੇ ਬਿਲਕੁਲ ਫ੍ਰੀ ਹਨ। ਬਾਕੀ ਅਗਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜੇ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਉਹ ਸ਼ੋਅ ਹੋ ਜਾਇਆ ਕਰਨਗੀਆਂ। ਇਹ ਆਇਆ ਨਵੇਂ ਜੋਰਜੱਟ ਦੇ ਵਿੱਚ ਢਾਈ ਮੀਟਰ ਦਾ ਪਾਰਟੀ ਵੇਅਰ ਐਮਬਰੋਇਡਰ ਤੁਹਾਨੂੰ ਸ਼ਰਟ ਮਿਲੇਗੀ। ਬਾਟਮ ਢਾਈ ਮੀਟਰ ਦਾ ਸੇਮ ਹੀ ਮੈਚਿੰਗ ਦੇ ਨਾਲ ਤੁਹਾਨੂੰ ਪਲੇਨ ਮਿਲੇਗਾ। ਦੁਪੱਟਾ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਦੇ ਨਾਲ ਤੇ ਨਾਲ ਕੱਟ ਵਰਕ ਤੇ ਮਿਰਰ ਵਰਕ ਹੋਇਆ ਸਾਈਡਾਂ ਤੇ। ਸੱਤ ਸੌ ਤੀਹ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਅੱਠ ਨੇ। ਜੋਰਜੱਟ ਫੈਬਰਿਕ ਹੈ। ਪਾਰਟੀ ਵੇਅਰਸ ਦੇ ਲਈ ਜੋਰਜੱਟ ਦਾ ਜਿਹੜਾ ਫੈਬਰਿਕ ਹੁੰਦਾ ਹੈ ਕਾਫੀ ਲੋਕ ਪਸੰਦ ਕਰਦੇ ਨੇ ਅਤੇ ਇਹਨਾਂ ਵਿੱਚ ਅੱਠ ਰੰਗਾਂ ਵਿੱਚ ਆਇਆ। ਰੇਟ ਇਹਦਾ ਸੱਤ ਸੌ ਤੀਹ ਰੁਪਏ ਆ। ਕੁਛ ਕਲੈਕਸ਼ਨਾਂ ਆਫਰਾਂ ਵਿੱਚ ਵੀ ਆਈਆਂ ਨੇ, ਉਹ ਇਸ ਤੋਂ ਅੱਗੇ ਵਾਲੀਆਂ ਨੇ। ਇਹ ਵਾਲਾ ਜਿਹੜਾ ਸੂਟ ਆਏਗਾ ਤੁਹਾਨੂੰ ਪੰਜ ਮੀਟਰ ਦਾ ਪਸ਼ਮੀਨਾ ਦਾ ਮਿਲੇਗਾ, ਸਪਨ ਪਸ਼ਮੀਨਾ ਦਾ, ਪਸ਼ਮੀਨਾ ਦਾ ਸ਼ਾਲ ਮਿਲੇਗਾ। ਇਹ ਆਫਰ ਵਿੱਚ ਹੈ, ਤੁਹਾਨੂੰ ਦੋ ਸੂਟ ਮਿਲ ਜਾਣਗੇ ਛੇ ਸੌ ਅੱਸੀਆਂ ਦੇ ਵਿੱਚ। ਪਲੇਨ ਸੂਟ ਹੈ ਅਤੇ ਪ੍ਰਿੰਟਡ ਪਸ਼ਮੀਨਾ ਦਾ ਸ਼ਾਲ ਮਿਲੇਗਾ। ਤੁਸੀਂ ਚਾਹੋ ਤਾਂ ਸੂਟ 'ਤੇ ਕੋਈ ਵਰਕ ਕਰਵਾਉਣਾ ਚਾਹੁੰਦੇ, ਲੈਸ ਲਗਵਾਉਣੀ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਵਿੱਚ ਆਏ ਨੇ। ਤਿੰਨ ਸੌ ਤੀਹਾਂ ਵਿੱਚ ਤੁਹਾਨੂੰ ਇੱਕ ਸੂਟ ਪਏਗਾ, ਸੋਰੀ ਤਿੰਨ ਸੌ ਚਾਲੀਆਂ ਵਿੱਚ, ਛੇ ਸੌ ਅੱਸੀਆਂ ਦੇ ਵਿੱਚ ਦੋ ਸੂਟ ਮਿਲ ਜਾਣਗੇ। ਅਤੇ ਅਸੀਂ ਸਿੰਪਲ ਸੋਬਰ ਡੇਲੀ ਵੇਅਰ ਲਈ ਇਹ ਸੂਟ ਬੜੇ ਵਧੀਆ ਰਹਿੰਦੇ ਨੇ, ਰੇਟ ਬਹੁਤ ਅਫੋਰਡੇਬਲ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।